ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮਜਮਾਨ ਸ਼ਬੀਰ ਜੀ ਅੰਗ ਰੰਗ ਚੱਜਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਹੁਤ ਭਲੇ ਵਾਰ ਕਿ ਤੁਸੀਂ ਬਹੁਤ ਮਾਣ ਬਖਸ਼ ਰਹੇ ਹੋ ਤੇ ਆਪਣੀ ਜਿਹੜੀ ਸਾਂਝ ਹੈ ਉਹ ਪਾ ਰਹੇ ਹੋ। ਤੋ ਅੱਜ ਅਸੀਂ ਜਿਸ ਜਿਹੜੀ ਚੱਜਦੀ ਗੱਲ ਕਰਨੀ ਹੈ, ਉਹ ਹੈ ਕਿ ਪੰਜਾਬੀ ਲਹਿਰ ਦੇ ਬਾਰੇ ਜਿਹੜਾ ਹੈ, ਬਹੁਤ ਸਾਰੇ ਜਿਹੜੇ ਪ੍ਰਾਪੇਗੰਡੇ ਨੇ ਉਹ ਹੋ ਰਹੇ ਨੇ ਔਰ ਇਹਦੇ ਖਿਲਾਫ ਭੀਤੋ ਭੀਤ ਜਿਹੜੀਆਂ ਨੇ ਗੱਲਾਂ ਜਿਹੜੀਆਂ ਨੇ ਉਹ ਉਘੜ ਕੇ ਜਿਹੜਾ ਹੈ ਉਹ ਸਾਹਮਣੇ ਜਿਹੜੀਆਂ ਨੇ ਉਹ ਆ ਰਹੀਆਂ ਨੇ। ਤੇ ਸੱਜਣੋ ਤੇ ਮਿੱਤਰੋ, ਜਦੋਂ ਵੀ ਕੋਈ ਲਹਿਰ ਚੱਲਦੀ ਹੈ, ਉਸ ਦੇ ਵਿੱਚ ਹਰ ਵੰਨ ਦੇ ਜਿਹੜੇ ਬੰਦੇ ਨੇ, ਹਰ ਵੰਨ ਦੇ ਜਿਹੜੇ ਜੀਅ ਨੇ, ਉਹ ਹੁੰਦੇ ਨੇ। ਉਹਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ, ਮੰਦੇ ਲੋਕ ਵੀ ਹੁੰਦੇ ਨੇ। ਉਸ ਲਹਿਰ ਦੇ ਨਾਲ, ਜੀ ਜਾਨ ਦੇ ਨਾਲ ਜਿਹੜੇ ਲੋਕ ਜੁੜੇ ਹੁੰਦੇ ਨੇ, ਉਹ ਵੀ ਹੁੰਦੇ ਨੇ। ਤੇ ਜਿਹੜੇ ਉਸ ਨੂੰ ਇਸਤੇਮਾਲ ਕਰਕੇ ਕੋਈ ਆਪਣਾ ਜ਼ਾਤੀ ਜਿਹੜਾ ਹੈ ਪੋਤਾ ਪੂਰਾ ਕਰਨਾ ਚਾਹੁੰਦੇ ਨੇ, ਉਹ ਵੀ ਲੋਕ ਜਿਹੜੇ ਨੇ ਉਹ ਹੁੰਦੇ ਨੇ। ਸੋ ਕੋਈ ਵੀ ਲਹਿਰ ਜਿਹੜੀ ਹੈ ਉਹ ਇੰਨੀ ਸ਼ੁੱਧ ਨਹੀਂ ਹੁੰਦੀ ਕਿ ਉਹਦੇ ਵਿੱਚ ਕੋਈ ਗਲਤ ਲੋਕ ਜਿਹੜੇ ਨੇ ਉਹ ਮੌਜੂਦ ਜਿਹੜੇ ਨਹੀਂ ਹੁੰਦੇ। ਫਿਰ ਇਹਨਾਂ ਲਹਿਰਾਂ ਦੇ ਵਿੱਚ ਏਜੰਸੀਆਂ ਦੇ ਬੰਦੇ ਜਿਹੜੇ ਨੇ ਉਹ ਵੀ ਜਿਹੜਾ ਨਾ ਉਹ ਮੌਜੂਦ ਹੁੰਦੇ ਨੇ। ਤੇ ਜਿਉਂ ਜਿਉਂ ਲੋਕਾਈ ਦੇ ਅੰਦਰ ਜਿਹੜੀ ਹੈ ਉਹ ਸੁਰਤ ਮੱਤ ਆ ਰਹੀ ਹੈ, ਲੋਕਾਈ ਆਪਣੀ ਜਿਹੜੀ ਭੋਏਂ ਹੈ ਉਸ ਵੱਲ ਜਿਹੜਾ ਹੈ ਉਹ ਜੁੜ ਰਹੀ ਹੈ ਔਰ ਆਪਣੇ ਆਪ ਨੂੰ ਪੰਜਾਬੀ ਪੰਜਾਬੀ ਕਹਿਣ ਜਿਹੜੀ ਹੈ ਉਹ ਟੁਰ ਪਈ ਹੈ ਔਰ ਆਪਣੀ ਹੋਂਦ ਨੂੰ ਜਿਹੜਾ ਹੈ ਉਸ ਨੇ ਜਿਹੜਾ ਹੈ ਜਤਾਣਾ ਜਿਹੜਾ ਜਿਸ ਵੇਲੇ ਸ਼ੁਰੂ ਕੀਤਾ ਹੈ, ਤੇ ਕੁਝ ਲੋਕਾਂ ਦੇ ਢਿੱਡਾਂ ਦੇ ਵਿੱਚ ਜਿਹੜਾ ਨਾ ਉਹ ਪੀੜਾਂ ਪੈ ਗਈਆਂ ਨੇ। ਉਹਨਾਂ ਨੂੰ ਇਹ ਗੱਲ ਜਿਹੜੀ ਹੈ ਨਾ ਕੋਈ ਚੰਗੀ ਨਹੀਂ ਜਾਪਦੀ ਔਰ ਇੱਕ ਜਿਹੜਾ ਸਾੜਾ ਜਿਹਾ ਹੈ ਉਹ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਨਾ ਹਰ ਵੇਲੇ ਉਬਾਲੇ ਜਿਹੜਾ ਹੈ ਨਾ ਉਹ ਖਾਂਦਾ ਰਹਿੰਦਾ ਹੈ ਔਰ ਉਹ ਬਿਲਕੁਲ ਉਹ ਗੱਲਾਂ ਜਿਹੜੀਆਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਕਿ ਜਿਹੜੀਆਂ ਉਹਨਾਂ ਨੇ ਮਾਜ਼ੀ ਦੇ ਵਿੱਚ ਉਸ ਦੇ ਬਰਅਕਸ ਕੀਤੀਆਂ ਹੁੰਦੀਆਂ ਨੇ, ਉਲਟ ਕੀਤੀਆਂ ਹੁੰਦੀਆਂ ਨੇ। ਤੇ ਮਸਲਨ ਕਿ ਕੁਝ ਲੋਕ ਤੁਹਾਨੂੰ ਜਿਹੜਾ ਹੈ ਉਹ ਇੰਜ ਦੇ ਮਿਲਣਗੇ, ਉਹ ਕਹਿਣਗੇ ਜੀ ਇਹ ਜਿਹੜੀ ਕੌਮ ਪ੍ਰਸਤੀ ਹੈ ਇਹ ਹੋਣੀ ਨਹੀਂ ਚਾਹੀਦੀ, ਇਹ ਅਜ ਜਿਹੜੀ ਹੈ ਇਹ ਕੌਮ ਪ੍ਰਸਤੀ ਜਿਹੜੀ ਹੈ ਉਸ ਦਾ ਜਿਹੜਾ ਹੈ ਵਾਰਾ ਨਹੀਂ ਹੈ। ਤੋ ਉਹਨਾਂ ਨੂੰ, ਔਰ ਇਹ ਉਹ ਲੋਕ ਨੇ ਜਿਹੜੇ ਅੱਜ ਦੇ ਵਾਰੇ ਦੇ ਵਿੱਚ ਹੀ ਸਿੰਧੀ ਕੌਮ ਪ੍ਰਸਤੀ ਜਿਹੜੀ ਹੈ ਉਸ ਦੀ ਪੱਖ ਵਿੱਚ ਹੁੰਦੇ ਨੇ, ਬਲੋਚੀ ਕੌਮ ਪ੍ਰਸਤੀ ਜਿਹੜੀ ਹੈ ਉਸ ਦੇ ਪੱਖ ਵਿੱਚ ਹੁੰਦੇ ਨੇ, ਔਰ ਜਿਹੜੀ ਪਖਤੂਨ ਕੌਮ ਪ੍ਰਸਤੀ ਹੈ ਉਸ ਦੀ ਪੱਖ ਦੇ ਵਿੱਚ ਹੁੰਦੇ ਨੇ। ਪਰ ਨਹੀਂ ਹੁੰਦੇ ਤੇ ਉਹ ਸਿਰਫ ਪੰਜਾਬੀ ਕੌਮ ਪ੍ਰਸਤੀ ਦੇ ਪੱਖ ਦੇ ਵਿੱਚ ਜਿਹੜਾ ਹੈ ਉਹ ਨਹੀਂ ਹੁੰਦੇ। ਔਰ ਇੱਥੇ ਜਿਹੜੀਆਂ ਹਿਊਮਨ ਰਾਈਟਸ ਕਮਿਸ਼ਨ ਦੀਆਂ ਜਿਹੜੇ ਅਦਾਰੇ ਬਣੇ ਹੋਏ ਨੇ, ਉਹਨਾਂ ਦਾ ਪੂਰਾ ਰਿਕਾਰਡ ਚੁੱਕ ਕੇ ਦੇਖ ਲਓ, ਉਹਨਾਂ ਨੇ ਕਦੀ ਵੀ ਪੰਜਾਬੀ ਕੌਮ ਪ੍ਰਸਤੀ ਜਿਹੜੀ ਹੈ ਉਸ ਨੂੰ ਜਿਹੜਾ ਹੈ ਉਹ ਉਹਨਾਂ ਨੇ ਖਿੜੇ ਮੱਥੇ ਜਿਹੜਾ ਹੈ ਕਬੂਲਿਆ ਨਹੀਂ ਹੈ, ਬਲਕਿ ਇਹਦੇ ਵਿੱਚ ਕੀੜੇ ਕੱਢਣ ਦੇ ਉਹਨਾਂ ਨੇ ਜਿਹੜਾ ਨਾ ਹਰ ਪਲ ਜਿਹੜਾ ਹੈ ਉਹ ਯਤਨ ਕੀਤੇ ਨੇ। ਔਰ ਪੰਜਾਬੀਆਂ ਦਾ ਪੰਜਾਬ ਤੋਂ ਬਾਹਰ ਕਿਤੇ ਵੀ ਕੋਈ ਕਤਲ ਹੋਇਆ ਨਾ, ਤੇ ਉਹਨਾਂ ਨੇ ਕਦੀ ਵੀ ਖੁੱਲ੍ਹ ਕੇ ਜਿਹੜਾ ਹੈ ਪੈਰਾਂ ਪੱਬਾਂ ਭਾਰ ਹੋ ਕੇ ਉਸ ਦੀ ਨਿੰਦਿਆ ਨਹੀਂ کیتی، ਜਦ ਕਿ ਕੋਈ ਹੋਰ ਕੌਮ ਪ੍ਰਸਤ ਜਿਹੜਾ ਹੈ ਉਹ ਇੱਕ ਵੀ ਕਿਸੇ ਜਗ੍ਹਾ ਤੇ ਕਤਲ ਹੋ ਜਾਏ ਤੇ ਇਹ ਲੋਕ ਜਿਹੜੇ ਨੇ ਇਹ ਅੱਤ ਚੁੱਕ ਲੈਂਦੇ ਨੇ। ਸੋ ਕੁਝ ਇੰਜ ਦੇ ਲੋਕ ਨੇ, ਕੁਝ ਇੰਜ ਦੇ ਲੋਕ ਨੇ ਜਿਹੜੇ ਕਿ ਉਹ ਕਾਨਫਰੰਸਾਂ ਦੇ ਭੇਸ ਦੇ ਵਿੱਚ ਲੁਕਾਈ ਨੂੰ ਉਹਨਾਂ ਨੇ ਠੱਗਣ ਦਾ ਜਿਹੜਾ ਹੈ ਉਹ ਇੱਕ ਧੰਦਾ ਜਿਹੜਾ ਹੈ ਉਹ ਸ਼ੁਰੂ ਕਰ ਲਿਆ ਹੋਇਆ ਹੈ। ਇਹ ਇੱਕ ਮੈਂ ਸਮਝਦਾ ਹਾਂ ਇੱਕ ਕ੍ਰਿਮੀਨਲ ਜਿਹੜਾ ਹੈ, ਇਹ ਕ੍ਰਾਈਮ ਹੈ, ਇਹ ਜੁਰਮ ਹੈ। ਲਿਹਾਜ਼ਾ ਇਹ ਜਿਹੜੀ ਹੈ ਨਾ ਪੰਜਾਬੀ ਲਹਿਰ ਲਈ ਬੜੀ ਢਾਹ ਲਾਉਣ ਵਾਲੀ ਜਿਹੜੀ ਹੈ ਨਾ ਇਹ ਗੱਲ ਹੈ। ਔਰ ਇਸ ਤੋਂ ਸਾਨੂੰ ਜਿਹੜਾ ਹੈ ਨਾ ਸਿਰਫ ਅਸੀਂ ਆਪ ਬਚਣਾ ਹੈ, ਬਲਕਿ ਇੰਜ ਦੇ ਜਿਹੜੇ ਲੋਕ ਨੇ ਉਹਨਾਂ ਤੇ ਪੂਰੀ ਨਜ਼ਰ ਵੀ ਰੱਖਣੀ ਹੈ। ਔਰ ਜਿੱਥੇ ਇੰਜ ਦੇ ਤੁਹਾਨੂੰ ਲੋਕ ਮਿਲਣ, ਉਹਨਾਂ ਨੂੰ ਫੜ ਕੇ ਤੇ ਉਹਨਾਂ ਦਾ ਇਹਤਸਾਬ ਕਰੋ ਔਰ ਉਹਨਾਂ ਨੂੰ ਨੰਗਿਆਂ ਕਰੋ, ਔਰ ਜਿਸ ਤਰ੍ਹਾਂ ਵੀ ਹੋ ਸਕੇ ਉਹਨਾਂ ਨੂੰ ਜਿਹੜਾ ਹੈ ਇਸ ਪਿੜ ਦੇ ਵਿੱਚ ਜਿਹੜਾ ਹੈ ਉਹ ਬਾਹਰ ਕਰੋ, ਕਿਉਂਕਿ ਇਹ ਇੰਜ ਦੇ ਅਗਰ ਲੋਕ ਜਿਹੜੇ ਨੇ ਉਹ ਇਸ ਦੇ ਵਿੱਚ ਉਹ ਵੱਧਦੇ ਗਏ ਔਰ ਇਹਨਾਂ ਦੀਆਂ ਹਰਕਤਾਂ ਜਿਹੜੀਆਂ ਨੇ ਇਹ ਨਾ ਰੁਕੀਆਂ ਤੇ ਇਹਦੇ ਨਾਲ ਯਕੀਨਨ ਪੰਜਾਬੀ ਲਹਿਰ ਜਿਹੜੀ ਹੈ ਉਸ ਨੂੰ ਬੜੀ ਡਾਢੀ ਸੱਟ ਲੱਗੇਗੀ। ਸੋ ਇਹ ਜਿਹੜੀਆਂ ਲਹਿਰਾਂ ਨੇ ਇਹ ਕੋਈ ਇੱਕ ਦਿਨ ਦੇ ਵਿੱਚ ਨਹੀਂ ਬਣਦੀਆਂ, ਇਹਦੇ ਪਿੱਛੇ ਵਰ੍ਹਿਆਂ ਦੀ ਬੱਧੀ ਜਿਹੜੀ ਹੈ ਉਹ ਜੱਦੋ-ਜਹਿਦ ਹੁੰਦੀ ਹੈ, ਯਤਨ ਵਾਹ ਹੁੰਦਾ ਹੈ, ਤਾਂ ਕਿਤੇ ਜਾ ਕੇ ਤਾਰੀਖ ਦੇ ਕਿਸੇ ਧਾਰੇ ਦੇ ਵਿੱਚ ਕੋਈ ਲਹਿਰ ਜਿਹੜੀ ਹੈ ਉਹ ਬਣਦੀ ਹੈ। ਸੋ ਇਹ ਜਿਹੜੇ ਮਾਮਲੇ ਨੇ ਇਹ ਠੱਗਬਾਜ਼ੀ ਦੇ, ਇਹ ਰੋਕੇ ਜਾ ਸਕਦੇ ਨੇ। ਇਹ ਕੋਈ ਐਡੇ ਐਡੇ ਵੱਡੇ ਮਸਲੇ ਨਹੀਂ ਹੈ ਕਿ ਇਹਨਾਂ ਨੂੰ ਜਿਹੜਾ ਹੈ ਉਹ ਰੋਕਣ। ਜਿਹੜੇ ਲੋਕ ਅਗਵਾਈ ਕਰ ਰਹੇ ਨੇ ਆਪਣੀਆਂ ਆਪਣੀਆਂ ਤਨਜ਼ੀਮਾਂ ਦੀ, ਸੱਥਾਂ ਦੀ, ਉਹਨਾਂ ਦੀ ਇਹ ਵਾਹਲ ਬਣਦੀ ਹੈ ਕਿ ਉਹ ਆਪਣੀਆਂ ਸਫਾਂ ਦੇ ਵਿੱਚੋਂ ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਫਾਰਗ ਕਰਨ। ਅਗਰ ਉਹ ਆਪਣੀਆਂ ਸਫਾਂ ਦੇ ਵਿੱਚ, ਆਪਣੀਆਂ ਤਨਜ਼ੀਮਾਂ ਦੇ ਵਿੱਚ, ਆਪਣੀਆਂ ਸੱਥਾਂ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਰੱਖਦੇ ਨੇ, ਆਪਣੇ ਆਪਣੇ ਮੀਟਿੰਗਾਂ ਦੇ ਵਿੱਚ ਇਹੋ ਜਿਹੇ ਬੰਦਿਆਂ ਨੂੰ ਬੁਲਾਉਂਦੇ ਨੇ ਔਰ ਇਹਨਾਂ ਦੇ ਨਾਲ ਖਲੋ ਕੇ ਉਹ ਜਨਾਬ ਬੜੀ ਸੈਲਫੀਆਂ ਬਣਾਉਂਦੇ ਨੇ, ਤੇ ਫਿਰ ਇਹ ਸਮਝਿਆ ਜਾਏਗਾ ਕਿ ਚੋਰਾਂ ਦੇ ਭਾਈਵਾਲ ਤੁਸੀਂ ਵੀ ਹੋ। ਸੋ ਜਿਹੜਾ ਬੰਦਾ ਚੋਰਾਂ ਦੇ ਨਾਲ ਖਲੋਏਗਾ, ਠੱਗਾਂ ਦੇ ਨਾਲ ਖਲੋਏਗਾ, ਉਹ ਠੱਗਾਂ ਦਾ ਹੀ ਭਾਈਵਾਲ ਜਿਹੜਾ ਹੈ ਉਹ ਸਮਝਿਆ ਜਾਏਗਾ। ਲਿਹਾਜ਼ਾ ਜਿਹੜੀਆਂ ਪੰਜਾਬੀ ਸੱਥਾਂ ਨੇ ਉਹਨਾਂ ਨੂੰ ਇਹ ਗੰਭੀਰਤਾ ਦੇ ਨਾਲ ਜਿਹੜਾ ਹੈ ਇਸ ਮਸਲੇ ਨੂੰ ਜਿਹੜਾ ਹੈ ਉਹ ਲੈਣਾ ਚਾਹੀਦਾ ਹੈ ਔਰ ਇਸ ਦੇ ਉਪਾਅ ਜਿਹੜਾ ਹੈ ਉਹ ਕਰਨ ਦਾ ਜਿਹੜਾ ਹੈ ਨਾ ਉਹ ਚਾਰਾ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ। ਇਹ ਉਹਨਾਂ ਦੀ ਹੀ ਵਾਹਲ ਬਣਦੀ ਹੈ ਔਰ ਉਹ ਹੀ ਕਰ ਸਕਦੇ ਨੇ। ਸੋ ਲਿਹਾਜ਼ਾ ਇਸ ਵੰਡ ਦਾ ਕੋਈ ਵੀ ਜੀ ਅਗਰ ਉਹਨਾਂ ਦੀ ਸੱਥ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰੇ, ਉਹਨਾਂ ਦੇ ਆਪਣੇ ਨਾਂ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰੇ ਔਰ ਉਹ ਜੋ ਆਪਣਾ ਸਰਗਰਮੀਆਂ ਕਰ ਰਹੇ ਨੇ ਉਹਨਾਂ ਦੇ ਵਿੱਚ ਵੜ ਕੇ ਉੱਥੋਂ ਕੋਈ ਲਾਭ ਚੁੱਕਣ ਦੀ ਕੋਸ਼ਿਸ਼ ਕਰੇ, ਤੇ ਇਹ ਉਹਨਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਇੰਜ ਨਾ ਹੋਣ ਦੇਣ। ਲੇਕਿਨ ਜੇ ਉਹ ਆਪ ਹੀ ਉਹਨਾਂ ਦੇ ਨਾਲ ਸੈਲਫੀਆਂ ਬਣਾ ਰਹੇ ਹੋਣ, ਆਪ ਹੀ ਉਹਨਾਂ ਨੂੰ ਜਿਹੜਾ ਹੈ ਉਹ ਆਪਣੀਆਂ ਮੀਟਿੰਗਾਂ ਦੇ ਵਿੱਚ ਬਿਠਾ ਰਹੇ ਹੋਣ, ਤੇ ਫਿਰ ਇਸ ਦਾ ਸਿੱਧਾ ਸਾਵਾ ਜਿਹੜਾ ਮਤਲਬ ਹੈ ਕਿ ਉਸ ਠੱਗਬਾਜ਼ੀ ਦੇ ਵਿੱਚ ਤੁਹਾਡਾ ਵੀ ਜਿਹੜਾ ਹੈ ਆਪਣਾ ਹਿੱਸਾ ਜਿਹੜਾ ਹੈ ਉਹ ਮੌਜੂਦ ਹੈ। ਸੋ ਲਿਹਾਜ਼ਾ ਪੰਜਾਬੀ ਪਿਆਰਿਓ, ਤੁਸੀਂ ਸਾਵਧਾਨ ਹੋ ਜਾਓ, ਤੁਸੀਂ ਚੌਕਸ ਹੋ ਜਾਓ। ਔਰ ਉਹ ਜਿਹੜੇ ਲੋਕ ਨੇ ਜਿਹੜੇ ਕਿ ਆ ਕੇ ਪੰਜਾਬ ਤੇ ਪੰਜਾਬੀ ਦੇ ਬਾਰੇ غلط قسم دی، ایہہ نہیں گا، سانوں ہر اک دی گل جیہڑی ہے اوہ سننی چاہیدی ہے۔ ایہہ اپنا ਡੈਮੋਕ੍ਰੇਸੀ ਦਾ ਦੌਰ ਹੈ، ਬੋਲਣ ਦਾ ਦੌਰ ਹੈ، ਗੱਲ ਕਰਨ ਦਾ ਦੌਰ ਹੈ۔ ਗੱਲ ਕਰਨ ਦੀ ਹਰ ਕਿਸੇ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਲੇਕਿਨ ਅਗਲੇ ਬੰਦੇ ਨੂੰ ਗੱਲ ਸੁਣਨ ਦੀ ਵੀ ਜਿਹੜਾ ਹੈ ਜਾਚ ਹੋਣੀ ਚਾਹੀਦੀ। ਜਿਹੜਾ ਬੰਦਾ ਇਹ ਚਾਹੁੰਦਾ ਨਾ ਕਿ ਮੈਂ ਗੱਲ ਸੁਣਾਵਾਂ, ਉਹਨੂੰ ਇਹ ਚਾਹੀਦਾ ਕਿ ਉਹ ਗੱਲ ਸੁਣੇ ਵੀ, ਔਰ ਉਸ ਨੂੰ ਗੱਲ ਸੁਣਨ ਦੀ ਜਾਚ ਵੀ ਹੋਣੀ ਚਾਹੀਦੀ ਹੈ, ਔਰ ਫਿਰ ਉਸ ਗੱਲ ਨੂੰ ਸਹਾਰਨ ਦਾ ਉਹਦੇ ਅੰਦਰ ਹੌਸਲਾ ਵੀ ਹੋਣਾ ਚਾਹੀਦਾ ਹੈ। ਸੋ ਪੰਜਾਬੀ ਜਿਹੜੇ ਸੂਝਵਾਨ ਨੇ, ਉਹ ਉਹਨਾਂ ਨੂੰ ਚਾਹੀਦਾ ਕਿ ਉਹ ਖਿੜੇ ਮੱਥੇ ਜਿਹੜਾ ਹੈ ਉਹ ਇਹ ਜੋ ਵੀ ਉਹ ਇਤਰਾਜ਼ ਲਾਣ, ਜੋ ਵੀ ਉਹ ਲਿੰਬਣ ਲਾਣ, ਜਿਹੜਾ ਵੀ ਉਹ ਕੀੜੇ ਕੱਢਣ, ਉਹਨਾਂ ਨੂੰ ਉਹ ਵੇਖਣ ਭਾਲਣ ਔਰ ਉਸ ਦਾ ਜਿਹੜਾ ਬਣਦਾ ਫੱਬਦਾ ਜਿਹੜਾ ਜਵਾਬ ਹੈ ਉਹ ਦੇਣ। ਅਸੀਂ ਕੋਈ ਮੈਦਾਨ ਦੇ ਵਿੱਚੋਂ, ਪਿੜ ਦੇ ਵਿੱਚੋਂ ਜਿਹੜਾ ਹੈ ਅਸੀਂ ਨੱਸਣਾ ਨਹੀਂ ਹੈ, ਕਿਉਂਕਿ ਇਹ ਅੱਜ ਦਾ ਜਿਹੜਾ ਯੁੱਗ ਹੈ, ਇਹ ਸਾਇੰਟੀਫਿਕ ਯੁੱਗ ਹੈ। ਅੱਜ ਤੁਸੀਂ ਕੋਈ ਵੀ ਗੱਲ ਗਲਤ ਜਿਹੜੀ ਹੈ ਉਹ ਨਹੀਂ ਕਰ ਸਕਦੇ। ਤੁਹਾਡੇ ਕੋਲ ਜਿਹੜਾ ਤੁਹਾਡਾ ਮੋਬਾਈਲ ਮੌਜੂਦ ਹੈ, ਉੱਥੋਂ ਹਰ ਚੀਜ਼ ਦੀ ਜਿਹੜੀ ਹੈ ਤਰਦੀਦ ਵੀ ਹੋ ਜਾਂਦੀ ਹੈ ਤੇ ਤਸਦੀਕ ਵੀ ਹੋ ਜਾਂਦੀ ਹੈ। ਕਿਸੇ ਲਾਇਬ੍ਰੇਰੀ ਦੇ ਵਿੱਚ ਜਿਹੜਾ ਹੈ ਉਹ ਨਹੀਂ ਜਾਣਾ ਪੈਂਦਾ। ਕੋਈ ਬਹੁਤਾ ਵੇਲਾ ਜਿਹੜਾ ਹੈ ਉਹ ਵੀ ਇਸ ਦੇ ਵਿੱਚ ਜਿਹੜਾ ਹੈ ਉਹ ਨਹੀਂ ਖਪਦਾ। ਲੇਕਿਨ ਇਸ ਦੇ ਨਾਲ ਨਾਲ ਜਿਹੜੇ ਬਣਦੇ ਫੱਬਦੇ ਸਵਾਲ ਨੇ, ਸਾਨੂੰ ਉਹਨਾਂ ਦਾ ਜਵਾਬ ਵੀ ਜਿਹੜਾ ਹੈ ਉਹ ਦੇਣਾ ਪਏਗਾ। ਜਵਾਬ ਦੇਣ ਤੋਂ ਬਗੈਰ ਤਹਿਰੀਕਾਂ ਜਿਹੜੀਆਂ ਨੇ ਉਹ ਅੱਗੇ ਨਹੀਂ ਵੱਧਦੀਆਂ, ਲਹਿਰਾਂ ਜਿਹੜੀਆਂ ਨੇ ਉਹ ਅੱਗੇ ਜਿਹੜੀਆਂ ਨੇ ਨਹੀਂ ਵੱਧਦੀਆਂ। ਸੋ ਉਹ ਜਿਹੜੇ ਸਵਾਲ ਆਉਂਦੇ ਨੇ, ਜਿਹੜੇ ਇਤਰਾਜ਼ ਆਉਂਦੇ ਨੇ, ਜਿਹੜੇ ਲਿੰਬਣ ਆਉਂਦੇ ਨੇ, ਉਹੋ ਹੀ ਕਲੈਰੀ ਜ਼ਿਹਨਾਂ ਦੀ ਜਿਹੜੀ ਨੇ ਉਹ ਸਫਾਈ ਕਰਦੇ ਨੇ, ਜ਼ਿਹਨਾਂ ਨੂੰ ਸੁਧਾਰਦੇ ਨੇ ਔਰ ਲੋਕਾਂ ਦੇ ਅੰਦਰ ਜਿਹੜਾ ਹੈ ਉਹ ਉਹਨਾਂ ਦੇ ਜਵਾਬ ਦੇ ਕੇ ਇੱਕ ਜਿਹੜੀ ਸ਼ਕਤੀ ਜਿਹੜੀ ਹੈ ਉਹਨਾਂ ਦੇ ਅੰਦਰ ਭਰਦੇ ਨੇ। ਇਹ ਜਿਹੜੀ ਸੋਚ ਦੀ ਸ਼ਕਤੀ ਹੁੰਦੀ ਹੈ ਨਾ, ਇਸ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ। ਜਦੋਂ ਬੰਦੇ ਦੇ ਅੰਦਰ ਸੋਚ ਦੀ ਸ਼ਕਤੀ ਆ ਜਾਂਦੀ ਹੈ ਔਰ ਜਿਸ ਨੂੰ ਕਿਸੇ ਨੂੰ ਪਤਾ ਲੱਗੇ ਕਿ ਮੈਂ ਜਿਹੜੀ ਵਿਚਾਰਧਾਰਾ ਪੇਸ਼ ਕਰ ਰਿਹਾ, ਇਹ ਵਿਚਾਰਧਾਰਾ ਜਿਹੜੀ ਹੈ ਇਹ ਸਾਇੰਟੀਫਿਕ ਹੈ ਔਰ ਇਹ ਚੱਲਣ ਵਾਲੀ ਹੈ ਔਰ ਇਸ ਦੇ ਵਿੱਚ ਜਿਹੜਾ ਹੈ ਸਾਡਾ ਭਲਾ ਹੈ, ਤੇ ਉਹ ਬੰਦਾ ਜਿਹੜਾ ਹੈ ਖੁੱਲ੍ਹ ਡੁੱਲ੍ਹ ਕੇ ਜਿਹੜਾ ਹੈ ਆਪਣਾ ਯਤਨ ਵਾਹ ਕਰੇਗਾ। ਲੇਕਿਨ ਅਗਰ ਕਿਸੇ ਜਗ੍ਹਾ ਤੇ ਵੀ ਇਹ ਆਪਣਾ ਇਹ ਸ਼ੱਕ ਉਸ ਨੂੰ ਪੈਦਾ ਹੋ ਗਿਆ ਕਿ ਉਹ ਜਿਹੜੀ ਵਿਚਾਰਧਾਰਾ ਪੇਸ਼ ਕੀਤੀ ਜਾ ਰਹੀ ਹੈ, ਇਸ ਦੇ ਵਿੱਚ ਕੋਈ ਖੋਟ ਹੈ, ਇਸ ਦੇ ਵਿੱਚ ਕੋਈ ਜਿਹੜਾ ਹੈ ਕੋਈ ਕਮੀ ਹੈ, ਕੋਤਾਹੀ ਹੈ, ਤੇ ਉਹ ਫਿਰ ਜਿਹੜਾ ਹੈ ਉਹਦੀ ਸੋਚ ਸ਼ਕਤੀ ਜਿਹੜੀ ਹੈ ਉਹ ਨਹੀਂ ਬਣ ਪਾਏਗੀ। ਸੋ ਜਿਹੜੀ ਗੱਲਬਾਤ ਦਾ ਜਿਹੜਾ ਦਰਵਾਜ਼ਾ ਹੈ, ਉਸ ਨੂੰ ਖੁੱਲ੍ਹਾ ਰੱਖਣਾ ਹੈ, ਔਰ ਲੇਕਿਨ ਉਸ ਦਰਵਾਜ਼ੇ ਦੇ ਵਿੱਚ ਜਿਹੜਾ ਹੈ ਅਸੀਂ ਆਪਣੀ ਗੱਲ ਵੀ ਜਿਹੜੀ ਹੈ ਕਰਨੀ ਹੈ। ਜਿਹੜਾ ਬੰਦਾ ਜਿਸ ਬੋਲੀ ਦੇ ਵਿੱਚ ਗੱਲ ਕਰੇਗਾ, ਉਸ ਨੂੰ ਜਵਾਬ ਵੀ ਉਸੇ ਹੀ ਬੋਲੀ ਦੇ ਵਿੱਚ ਜਿਹੜਾ ਹੈ ਉਹ ਦਿੱਤਾ ਜਾਏਗਾ। ਸੋ ਲਿਹਾਜ਼ਾ ਇੱਕ ਤੇ ਇਹ ਕਿ ਜਿਹੜੇ ਠੱਗ ਆ ਗਏ ਨੇ, ਉਹਨਾਂ ਠੱਗਾਂ ਦਾ ਜਿਹੜਾ ਹੈ ਸਭ ਤੋਂ ਪਹਿਲੇ ਉਪਾਅ ਕਰਨ ਦੀ ਜਿਹੜੀ ਹੈ ਉਹ ਜ਼ਰੂਰਤ ਹੈ। ਕਿਸੇ ਵੀ ਸੂਰਤ ਉਹਨਾਂ ਨੂੰ ਜਿਹੜਾ ਹੈ ਆਪਣੇ ਲਾਗੇ ਜਿਹੜਾ ਹੈ ਉਹ ਨਹੀਂ ਲੱਗਣ ਦੇਣਾ। ਆਪਣੀ ਕਿਸੇ ਸੱਥ ਦੇ ਵਿੱਚ, ਆਪਣੀ ਕਿਸੇ ਮੀਟਿੰਗ ਦੇ ਵਿੱਚ اوہناں نوں جیہڑا ہے اوہ نہیں بہن دینا تے سیلفی جیہڑی ہے اوہناں دے نال تسیں بالکل نہیں لینی، نہیں تے ایہہ اوہناں دے نال نال جیہڑا ہے تسیں وی جیہڑا ہے اوہ بدنام ہو جاؤ گے اور ایہہ جیہڑی ਪੰਜਾਬੀ ਲਹਿਰ نوں جیہڑی سٹ وجے گی، اوس دے ذمہ داراں دے وچوں تسیں آپ وی ہووو گے۔ مینوں آس ہے کہ تسیں اج دیاں گلاں جیہڑیاں نیں پلے بنھو گے اور لوکاں نوں ساودھان کرن لئی Jaag Punjabi چینل نوں زیادہ توں زیادہ جیہڑا ہے اگے ٹورو گے تے اپنی اس دے بارے اپنی جیہڑی رائے ہے اوہ وی جیہڑی ہے اوہ تسیں دیو گے۔ اور تسیں سمجھدے ہو کہ کوئی آدمی جیہڑا ہے اوہ ایسی حرکتاں کر رہیا ہے تے تسیں اوس دا ناں لے کے تسیں جیہڑا ہے ساڈے چینل تے جیہڑا ہے اوہ گل کر سکدے ہو۔ اوس نوں بے نقاب کرنا، اوس نوں سامنے لیانا جیہڑا ہے اوہ بہت ضروری ہے۔ اس دے بغیر جیہڑا ہے ایہہ ہن گزارا نہیں ہے۔ تہاڈے اگے بینتی ہے کہ جیہڑا Jaag Punjabi چینل نوں زیادہ توں زیادہ سبسکرائب کرو اور گھنٹی دا جیہڑا بٹن ہے اوس نوں ضرور دباؤ تاں جو ساڈا ہر ویڈیو تہانوں آپ مہارے ملدا رہے۔ کل دا بھلا تے کل دی خیر۔